ਅੱਜ ਜਿਹੜੀ ਕਿਤਾਬ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਕਿਤਾਬ ਹੈ ਇੱਕ ਇਤਿਹਾਸ ਦੀ ਕਿਤਾਬ, ਯਾਨੀ ਕਿ ਪੰਜਾਬ ਔਰੰਗਜ਼ੇਬ ਤੋਂ ਮਾਊਂਟਬੈਟਨ ਤੱਕ ਦਾ ਇਤਿਹਾਸ। ਇਹ ਕਿਤਾਬ ਰਾਜਮੋਹਨ ਗਾਂਧੀ ਦੁਆਰਾ ਲਿਖੀ ਗਈ ਹੈ। ਅਨੁਵਾਦ ਹਰਪਾਲ ਸਿੰਘ ਪੰਨੂ ਜੀ ਨੇ ਕੀਤਾ ਹੋਇਆ ਹੈ। ਹਰਪਾਲ ਸਿੰਘ ਪੰਨੂ ਜੀ ਦੀਆਂ ਕਿਤਾਬਾਂ ਦੀ ਇਹ ਖੂਬਸੂਰਤੀ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਪੜ੍ਹਨਾ ਜਾਂ ਸ਼ੁਰੂ ਕਰਦਾ ਹੈ ਤਾਂ ਉਹਨਾਂ ਦਾ ਅੰਤ ਹੀ ਕਰਕੇ ਛੱਡਦਾ ਹੈ। ਮਤਲਬ ਕਿ ਪੜ੍ਹਨ ਦੇ ਵਿੱਚ ਬਹੁਤ ਹੀ ਸੁਖਾਲੀਆਂ ਹੁੰਦੀਆਂ ਨੇ। ਉਹਨਾਂ ਦੀ ਭਾਸ਼ਾ ਬਹੁਤ ਹੀ ਸਰਲ ਅਤੇ ਸੋਹਣੀ ਹੁੰਦੀ ਹੈ ਤੇ ਪਾਠਕ ਛੇਤੀ ਹੀ ਪੜ੍ਹ ਅਤੇ ਸਮਝ ਲੈਂਦਾ ਹੈ। ਇਹ ਕਿਤਾਬ ਯੂਨੀਸਟਾਰ ਪਬਲੀਕੇਸ਼ਨ ਦੁਆਰਾ ਛਾਪੀ ਗਈ ਸੀ 2023 ਵਿੱਚ ਪਹਿਲੀ ਵਾਰ ਤੇ ਇਸ ਦਾ ਰੇਟ 495 ਰੁਪਏ ਹੈ। ਤੁਸੀਂ ਫ੍ਰੀ ਡਿਲੀਵਰੀ ਘਰੇ ਮੰਗਵਾ ਸਕਦੇ ਹੋ। ਔਰ ਇਸ ਵਿੱਚ ਔਰੰਗਜ਼ੇਬ ਦੀ ਮੌਤ ਤੋਂ ਪਹਿਲਾਂ ਦਾ ਪੰਜਾਬ, ਫਿਰ 1757 ਤੋਂ 1799 ਤੱਕ ਅਫਗਾਨ ਅਤੇ ਸਿੱਖ, ਰਣਜੀਤ ਸਿੰਘ ਅਤੇ ਉਸਦੇ ਵਾਰਿਸ, ਬ੍ਰਿਟਿਸ਼ ਪੰਜਾਬ ਤੇ ਇਸ ਤਰ੍ਹਾਂ ਆਜ਼ਾਦੀ ਅਤੇ ਸਦਮਾ, ਮਿਲਵਰਤਨ, ਵੰਡ ਦਾ ਹੋਕਾ ਤੇ ਐਂਡ ਤੱਕ 1947 ਤੱਕ ਜਾ ਕੇ ਇਹ।